Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Bachan Singh, ਚਾਰ Traffic Police Rajpura ਜੀ।
ਸਰ ਜੀ, ਇੰਨੀ ਬਾਰਿਸ਼ ਪੈ ਰਹੀ, ਚਾਰੇ ਪਾਸੇ ਰਸਤੇ ਜਿਹੜੇ ਬੰਦ ਹੈਗੇ, ਬੱਸਾਂ ਆਊਟਸਾਈਡ ਆਉਂਦੀਆਂ ਹੈਗੀਆਂ, ਸੜਕ ਹਾਦਸਾ ਵੀ ਹੋਣ ਦਾ ਡਰ ਹੈ, ਕੀ ਕਹਿਣਾ ਸਰ?
ਸਰ, ਇਸ ਤਰ੍ਹਾਂ ਹੈ ਜੀ, ਜਿਹੜਾ ਅੰਦਰ ਹੈ, ਅੰਦਰ ਜਿਹੜਾ ਫਲਾਈਓਵਰ ਹੈ ਟਾਊਨ ਵਾਲੀ ਸਾਈਡ ਤੋਂ, ਇਹ ਨੋ ਐਂਟਰੀ ਹੈ ਸਰ ਹੈਵੀ ਵਹੀਕਲ ਦੀ। ਤੇ ਐਸਡੀਐਮ, ਮਾਨਯੋਗ ਐਸਡੀਐਮ ਸਾਹਿਬ ਨੇ ਵੀ ਇਹ ਕਿਹਾ ਹੋਇਆ ਕਿ ਵੀ ਇੱਥੋਂ ਕੋਈ ਵੀ ਵਹੀਕਲ ਨਹੀਂ ਲੰਘੂਗਾ। ਤੇ ਇਹ ਬਾਹਰ ਨੂੰ ਬਾਈਪਾਸ ਤੋਂ ਆਉਣਾ ਸੀ, ਇਹ ਅੰਦਰੋਂ ਆਉਂਦੇ। ਜਦੋਂ ਇਹ ਅੰਦਰ ਤੋਂ ਆਉਂਦੇ ਆ, ਅਸੀਂ ਇਹਨਾਂ ਦਾ ਚਲਾਨ ਕਰ ਦਿੰਦੇ ਆ, ਬਟ ਚਲਾਨ ਹੀ ਨਹੀਂ, ਅਸੀਂ ਸਾਡੇ ਮੁਲਾਜ਼ਮ ਇਹਨਾਂ ਨੂੰ ਰੋਕਦੇ ਵੀ ਆ। ਤੇ ਅੱਗੇ ਤੋਂ ਵੀ ਇਹ ਜੇਕਰ ਇਹਨਾਂ ਨੇ ਉਹ ਕਿਹਾ ਕਿ ਅੱਗੇ ਤੋਂ ਵੀ ਅਸੀਂ ਨਹੀਂ ਆਵਾਂਗੇ, ਵੀ ਇਹ ਗਲਤੀ ਗਲਤੀ ਨਾਲ ਆ ਗਏ ਆ, ਪਰ ਆਪਾਂ ਇਹਨਾਂ ਦਾ ਚਲਾਨ ਕਰਤਾ ਸਰ।
ਨਹੀਂ ਆਉਣਾ। ਕੀ ਇਹਨਾਂ ਡਰਾਈਵਰਾਂ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਦੇਖੋ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ PRTC ਦੇ ਸਾਰੇ ਡਰਾਈਵਰ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ, ਦੇਖੋ ਫੁਹਾਰਾ ਚੌਂਕ ਤੋਂ ਕਈ ਵਾਰ ਪੱਥਰ ਆਪਾਂ ਜਿਹੜੇ ਕੱਟ ਬੰਦ ਨੇ, ਇਹ ਰੋਂਗ ਸਾਈਡ ਆਉਂਦੇ ਨੇ, ਇਹ ਬਿਲਕੁਲ ਗਲਤ ਹੈ ਸਰਾਸਰ, ਕਿਉਂਕਿ ਸਮਾਣੇ ਵਿਖੇ ਬੜਾ ਵੱਡਾ ਹਾਦਸਾ ਹੋਇਆ ਸੀ, ਕੋਈ ਰਾਜਪੁਰੇ ਵਿਖੇ ਵੀ ਕੋਈ ਇਹੋ ਜਿਹਾ ਹਾਦਸਾ ਨਾ ਹੋ ਜੇ। ਜਿਹੜੀ Traffic Police ਹੈ ਉਹ ਬਹੁਤ ਅਲਰਟ ਹੈ, ਪਰ ਅਲਰਟ ਹੁਣ ਤਾਂ ਅਸੀਂ ਕੀ ਕਰਾਂਗੇ, ਇਹ ਫਿਰ ਜਿੱਦਾਂ ਕਿ ਸਾਡੀ ਡਿਊਟੀ 8 ਵਜੇ ਤੱਕ ਹੁੰਦੀ ਸ਼ਾਮ ਨੂੰ, ਇਹ ਮਾਰਨਿੰਗ 6 ਵਜੇ ਤੋਂ ਪਹਿਲਾਂ ਤੇ ਸ਼ਾਮ ਨੂੰ ਇਹ ਲੰਘਦੇ ਨੇ, ਸਾਡੀ ਉਸ ਟਾਈਮ ਡਿਊਟੀ ਆਫ ਹੋ ਜਾਂਦੀ ਹੈ।
ਇਹ ਰੋਡ ਸਾਫ਼ ਹੋਣ ਬਾਹਰ ਦੀ ਕਾਹਨੂੰ ਆਈਏ।
ਪਰ ਸਾਡਾ PCR ਨੂੰ ਅਸੀਂ ਕਿਹਾ ਹੋਇਆ ਜੇ ਅੱਗੇ ਤੋਂ ਇਹ ਆਉਣਗੇ ਤਾਂ ਇਹਨਾਂ ਤੇ ਵਿਭਾਗੀ ਕਾਰਵਾਈ ਤੇ ਮਹਿਕਮੇ ਨੂੰ ਲਿਖ ਕੇ ਭੇਜਿਆ ਜਾਏਗਾ ਜੀ।
ਚੱਕਰ ਹੈਗਾ।
ਸਾਨੂੰ ਉੱਥੇ ਅਸੀਂ ਜਾਂਦੇ ਸੀ ਪਰਾਂ ਦੀਆਂ, ਉਹ ਟੈਂਪੂ ਆ ਰਿਹਾ ਸੀ ਮੂਹਰੋਂ, ਕਹਿੰਦਾ ਉਧਰ ਦੀ ਲੰਘ ਜਾਓ ਅੱਜ, ਕਹਿੰਦਾ ਰਾਹ ਉਹ ਪਾਣੀ ਖੜਾ ਉਹਦੇ ਬ੍ਰਿਜ 'ਚ।
ਇਹ ਕਿੱਥੇ ਜਾਣੀ ਸੀ ਬੱਸ ਸਰ?
ਅੰਬਾਲੇ।
ਆਏ ਕਿੱਥੋਂ ਸੀ ਸਰ?
ਸੰਗਰੂਰੋਂ।
ਤੇ ਹੁਣ ਆ ਚਲਾਨ ਕਰਤਾ ਟ੍ਰੈਫਿਕ ਵਾਲਿਆਂ ਨੇ?
ਚਲਾਨ ਕਰਤਾ ਜੀ।
ਕਿੰਨੇ ਦਾ ਕਰਿਆ?
ਇਹ ਨਹੀਂ ਪਤਾ ਕਿੰਨੇ ਦਾ, ਪਰ ਚਲਾਨ ਕਰਤਾ ਉਹਨਾਂ ਨੇ।
ਠੀਕ ਹੈ।